ਮੁਜੀ ਕੀ ਨਾਮ ਹੈ ਜਪੜਾ ਰੇਣਾ ਹਰਦੀਪ ਸਿੰਘ ਜੀ ਸਰ ਅੱਜ ਕੀ ਮਾਮਲੇ ਦੀ ਅਪਡੇਟ ਦਿਖਾਈ ਤੇ ਰੇ ਕੋਈ ਲਗਾਤਾਰ ਜੇਲ੍ਹ ਨੂੰ ਫਰੋਮ ਲੈ ਕੇ ਦੀ ਗੱਲਾਂ ਸਾਹਮਣੇ ਆ ਰਹੇ ਨੇ ਕੀ ਸਾਹਮਣੇ ਦੇਖੋ ਜੇ ਕੋਰਟ ਵੱਲ ਆਰਡਰ ਨਹੀਂ 16 ਤਰੀਕ ਸੀ ਅੱਜ ਆਪਣਾ ਜੇਲ੍ਹ ਪ੍ਰਸ਼ਾਸਨ ਨੇ ਆਪਣਾ ਜੋਬੀ ਦਸਨਾ ਸੀ ਅਜੇ ਤੱਕ ਕੀ ਕੀ ਕੀਤਾ ਗਿਆ ਵਾ ਕਿ ਜਿਹੜੀ ਚੀਜ਼ ਹੈ ਆਪਾਂ 16 ਤਰੀਕ ਦਾ ਜੋਰਡਰ ਹੀ ਕੋਰਟ ਵੱਲੋਂ ਦਿੱਤਾ ਸੀ 16 ਤਰੀਕ ਦਾ 16 ਤਰੀਕ ਦਾ ਕੋਰਟ ਵੱਲ ਆਰਡਰ ਦਿੱਤਾ ਗਿਆ ਸੀ ਕਿ 16 ਤਰੀਕ ਤੱਕ ਇਹਨਾਂ ਨੇ ਆਪਣਾ ਜਵਾਬ ਦਾਇਰ ਕਰਨਾ ਹਜੇ ਤੱਕ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ ਨਹੀਂ ਕਰਵਾਇਆ ਗਿਆ ਵਾ ਤੇ ਜਿਆ ਵਿਜ਼ਿਟ ਆਪਣੇ ਪਰਿਵਾਰ ਦੀ ਮੁਲਾਕਾਤ ਕਰਵਾਉਣੀ ਸੀ ਉਸ ਮਾਮਲੇ 'ਚ ਜੇਲ੍ਹ ਪ੍ਰਸ਼ਾਸਨ ਨੇ ਆਪਣਾ ਜਵਾਬ ਦਾਇਰ ਕਰਨਾ ਹੀ ਕੋਰਟ ਦੇ ਵਿੱਚ ਪਰ ਕੋਰਟ ਵੱਲੋਂ ਆਰਡਰ ਦਿੱਤਾ ਗਿਆ ਕਿ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਜਾਵੇ ਬਾਅਦ ਆਪਣਾ ਰਜਿੰਦਰਾ ਹਸਪੀਟਲ ਦੇ ਵਿੱਚ ਤੇ ਨਾਲੇ ਸੰਦੀਪ ਸਿੰਘ ਦੀ ਮੁਲਾਕਾਤ ਪਰਿਵਾਰਕ ਕਰਵਾਈ ਜਾਵੇ ਇਹ ਕੋਰਟ ਵੱਲੋਂ ਆਰਡਰ ਹੋ ਚੁੱਕੇ ਨੇ ਪਰ ਫੇਰ ਵੀ ਜਿਹੜੇ ਜੇਲ੍ਹ ਦੇ ਅਧਿਕਾਰੀ ਜੇਲ੍ਹ ਸੁਪਰੀਂਡੈਂਟ ਸਾਹਿਬ ਨੇ ਤੇ ਉਹਨਾਂ ਨੇ ਸਾਰੀ ਆਪਣੀ ਜੇਲ੍ਹ ਦੇ ਕੋਰਟ ਦੇ ਆਰਡਰਾਂ ਦੇ ਵੀ ਉਲੰਘਣਾ ਕਰਦੇ ਸੰਦੀਪ ਸਿੰਘ ਦੀ ਜੇਲ੍ਹ ਸ਼ਿਫਟ ਕਰਦੇ ਪਏ ਨੇ ਮੈਂ ਬੇਨਤੀ ਕਰਦਾ ਮੈਂ ਸਾਰੀ ਸੰਗਤ ਨੂੰ ਸਾਰੇ ਸਿੱਖ ਪੰਥ ਨੂੰ ਕੌਮ ਨੂੰ ਕੋ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਹੀ ਭਾਈ ਸੰਦੀਪ ਸਿੰਘ ਦੀ ਜਾਣਵਾਲੀ ਰੱਖਿਆ ਕਰ ਸਕੀਏ ਕਿਉਂਕਿ ਦੇਖਿਆ ਜਾਵੇ ਵੇਖੋ ਆਪ ਦੀ ਕਹਿੰਦੇ ਨੇ ਕਿ ਆਪਾਂ ਕਾਨੂੰਨ ਨੂੰ ਮੰਨੋ ਕਾਨੂੰਨ ਕਾਨੂੰਨ ਦੇ ਦਿਆਰੇ ਦਿਆਰੇ ਦੇ ਰਹਿ ਕੇ ਗੱਲ ਕਰੋ ਪਰ ਇਹ ਕੋਰਟ ਦੀ ਆਪ ਹੀ ਉਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਲੋਕਾਂ ਨੂੰ ਤਾਂ ਇਹ ਸੇਹ ਦਿੰਦੇ ਨੇ ਕਿ ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਪਰ ਕੋਰਟ ਦੀ ਉਲੰਘਣਾ ਤੇ ਕਾਨੂੰਨ ਦੀ ਉਲੰਘਣਾ ਤੇ ਇਹਨਾਂ ਨੇ ਖੁਦ ਕੀਤੀ ਹੈ ਕਿ ਕੋਰਟ ਵੱਲੋਂ ਆਰਡਰ ਹੋਏ ਹੋਣ ਤਾਂ ਫੇਰ ਵੀ ਇਹ ਕੰਮ ਇਹ ਕਰਦੇ ਪਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ